Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Punjab ਕਾਂਗਰਸ ਦੀ ਫੋਟੋ ਜਗ ਜ਼ਾਹਰ ਹੈ। ਸ਼ਾਇਦ ਇਹੀ ਖਾਨਾ ਜੰਗੀ ਹੀ ਕਾਂਗਰਸ ਨੂੰ ਚੰਗੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਤੋਂ ਰੋਕਦੀ ਹੈ। ਅਕਾਲੀ ਦਲ ਤੇ ਜਦ ਕਾਂਗਰਸ ਸਵਾਲ ਚੁੱਕਦੀ ਹੈ ਤਾਂ ਗੱਲ ਮੁੱਕਦੀ ਹੈ, ਪਹਿਲਾਂ ਕਾਂਗਰਸ ਆਪਣੀ ਲੜਾਈ ਸਮੇਟੇ। ਬਿਕਰਮ ਮਜੀਠੀਆ ਦਾ ਅੰਦਾਜ਼ ਵੀ ਕੁਝ ਐਸਾ ਹੀ ਸੀ। ਦਰਅਸਲ captain amrinder singh ਨੇ punjab ਦੀ ਵਿਗੜ ਰਹੀ ਅਮਨ ਕਾਨੂੰਨ ਦੀ ਸਥਿਤੀ ਲਈ ਅਕਾਲੀ ਦਲ ਨੂੰ ਜ਼ਿੰਮੇਵਾਰ ਠਹਿਰਾਇਆ। ਤਾਂ ਵੇਖੋ ਮਜੀਠੀਆ ਨੇ ਕਿਵੇਂ ਕੈਪਟਨ ਨੂੰ ਟਿਕਾ ਕੇ ਜਵਾਬ ਦਿੱਤਾ।
ਬਾਰੇ ਕਿਹਾ ਉਹਨਾਂ ਕਿ punjab ਦੇ ਵਿੱਚ ਠੀਕ ਨਹੀਂ ਹੈਗਾ।
ਹੋਰ ਉਹ ਕੀ ਕਹਿਣਗੇ ਕਿ ਬਾਦਲ ਸਾਹਿਬ ਬਹੁਤ ਵਧੀਆ ਕੰਮ ਚਲਾ ਰਹੇ ਆ? ਕੀ ਆਸ ਕਰਦੇ ਹੋ ਤੁਸੀਂ? ਕੈਪਟਨ ਸਾਹਿਬ ਤਾਂ ਜੋ ਵੀ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਕਰਦੇ, ਕੈਪਟਨ ਸਾਹਿਬ ਨੇ ਤਾਂ ਉਹਦਾ ਵਿਰੋਧ ਕਰਨਾ। ਮਗਰ ਹਲੇ ਆਪਸ 'ਚ ਰੇਸ ਲਾ ਲੈਣ ਦੋ ਬਾਜਵਾ ਸਾਹਿਬ ਤੇ ਕੈਪਟਨ ਸਾਹਿਬ ਨੂੰ, ਉਸ ਰੇਸ 'ਚੋਂ ਕੀ ਨਿਕਲਦਾ ਰਿਜ਼ਲਟ ਫਿਰ ਦੇਖਾਂਗੇ ਕਿਹਦਾ ਕੀ ਜਵਾਬ ਦੇਣਾ। ਹਲੇ ਅਸੀਂ ਜਵਾਬ ਵੀ ਨਹੀਂ ਸਮਝਦੇ ਕਿ ਕੋਈ ਦੇਣ ਦੀ ਲੋੜ ਹੈ। ਹਲੇ ਤਾਂ ਆਪਸ ਦੀ ਆਪੋਜੀਸ਼ਨ ਉਹਨਾਂ ਦੀ ਮੁੱਕ ਜੇ ਇੱਕ ਦੂਜੇ ਦੀ ਲੱਤਾਂ ਵਿੱਚ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.